ਉਹਦੇ ਨਾਲ ਇਲ ਟ੍ਰੀਟਮੈਂਟ ਜਿਹੜਾ ਕੀਤਾ ਗਿਆ ਹੈ, ਹਨਾ, ਹੀ ਸਫਰਡ ਦੇ ਤੁਸੀਂ ਕਹਿ ਲਓ ਵੀ ਸੀਰੀਅਸ ਇੰਜਰੀਜ਼।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, elly mangat ਤੇ rami randhawa ਦਾ ਮੁੱਦਾ ਹਜੇ ਤੱਕ ਠੰਡਾ ਨਹੀਂ ਹੋਇਆ ਹੈ ਅਤੇ elly mangat ਹਜੇ ਤੱਕ ਪੁਲਿਸ ਦੀ ਕਸਟਡੀ ਵਿੱਚ ਹਨ ਅਤੇ ਇਹ ਮਾਮਲੇ ਦੌਰਾਨ rami randhawa ਦੀ ਇੱਕ ਫੋਟੋ ਇੰਟਰਨੈਟ ਤੇ ਅੱਗ ਵਾਂਗੂ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਸ਼ਰਾਬ ਦੇ ਕੋਲ ਬੈਠਾ ਦਿਖਾਈ ਦੇ ਰਿਹਾ ਹੈ ਅਤੇ ਲੋਕਾਂ ਵੱਲੋਂ ਇਸ ਨੂੰ ਸਵਾਲ ਉਠਾਏ ਜਾ ਰਹੇ ਹਨ ਕਿ ਤੂੰ ਸੱਭਿਆਚਾਰ ਦੀ ਗੱਲਾਂ ਕਰਦਾ ਸੀ, ਇਹੀ ਹੈ ਤੇਰਾ ਸੱਭਿਆਚਾਰ। ਤੇ ਦੋਸਤੋ, ਦੂਸਰੇ ਪਾਸੇ elly mangat ਦੇ ਲਾਇਰ ਤੋਂ elly ਦੀ ਜ਼ਮਾਨਤ ਅਤੇ elly ਦੇ ਕੁਟਾਪੇ ਬਾਰੇ ਪੁੱਛਣ ਤੇ ਉਸ ਦੇ ਲਾਇਰ ਨੇ ਕੀ ਕਿਹਾ, ਆਓ ਸੁਣੀਏ ਜਰਾ।
ਯਾਰ ਲੇਟਰ ਔਨ ਦੋ ਸੌ ਪਚਾਨਵੇਂ ਏ ਦਾ ਵਾਧਾ ਕੀਤਾ ਗਿਆ, ਨੋਨ ਬੇਲੇਬਲ ਅਫੈਂਸ ਸੀ, I don't know. ਉਹਦੇ ਨਾਲ ਇਲ ਟ੍ਰੀਟਮੈਂਟ ਜਿਹੜਾ ਕੀਤਾ ਗਿਆ ਹੈ, ਹਨਾ, ਹੀ ਸਫਰਡ ਦੇ ਤੁਸੀਂ ਕਹਿ ਲਓ ਵੀ ਸੀਰੀਅਸ ਇੰਜਰੀਜ਼, ਠੀਕ ਹੈ, as per the M L R report.
ਜੀ ਹਾਂ ਦੋਸਤੋ, ਘੁੰਮਣ ਬ੍ਰਦਰਸ ਨੇ ਦੱਸਿਆ ਕਿ elly ਜਲਦੀ ਬਾਹਰ ਆ ਜਾਵੇਗਾ। ਸੋ ਦੋਸਤੋ, ਅੱਜ ਦੇ ਲਈ ਇੰਨਾ ਹੀ। ਤੇ ਜੇਕਰ ਤੁਸੀਂ elly ਦੇ ਫੈਨ ਹੋ ਤਾਂ ਵੀਡੀਓ ਨੂੰ ਦੱਬ ਕੇ ਲਾਈਕ ਮਾਰੋ ਅਤੇ ਜੇਕਰ ਤੁਸੀਂ rami randhawa ਨੂੰ ਸਪੋਰਟ ਕਰਦੇ ਹੋ ਤਾਂ ਕਮੈਂਟ ਕਰੋ ਹੈਸ਼ਟੈਗ rami randhawa. ਤੇ ਜੇਕਰ ਇਸ ਚੈਨਲ ਤੇ ਨਵੇਂ ਹੋ ਤਾਂ ਨੀਚੇ ਲਾਲ ਵਾਲੇ ਸਬਸਕ੍ਰਾਈਬ ਬਟਨ ਤੇ ਸੋਫੀਆ ਚੱਕ ਕੇ ਮਾਰੋ ਜਾਂ ਜੇਮਸਨ, ਮੈਨੂੰ ਨਹੀਂ ਪਤਾ, ਬਸ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
ਲੱਗਦਾ ਫਿਰਦੀ ਆਂ ਦਿਲ ਲਾਉਣ ਨੂੰ, ਤਾਈਓ ਨੈਣਾ ਨੈਣਾ ਨਾ ਮਿਲਾ ਕੇ ਹੱਸਦੀ।